ਸ਼ਹਿਰ ਬੱਸੀ ਪਠਾਣਾ ਵਿਖੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਅਤੇ ਮਾਰਕੀਟ ਕਮੇਟੀ ਚੇਅਰਮੈਨ ਮਨਦੀਪ ਸੋਮਲ ਨੇ ਮੰਡੀਆਂ ਦਾ ਕੀਤਾ ਦੌਰਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਦੱਸਿਆ ਕਿ ਅੱਜ ਸਾਰੇ ਹੀ ਆਫੀਸਰ ਸਹਿਬਾਨ ਅਤੇ ਪਿੰਡਾਂ ਦੇ ਸਰਪੰਚ, ਪੰਚ ਅਤੇ ਆੜ੍ਹਤੀ ਸਹਿਬਾਨ ਇੱਥੇ ਮੌਜੂਦ ਹਨ। ਬੜਾ ਖੁਸ਼ੀ ਵਾਲਾ ਦਿਨ ਹੈ ਅਤੇ ਅੱਜ ਵਿਸਾਖੀ ਦਾ ਤਿਉਹਾਰ ਹੈ ਅਤੇ ਉਹਨਾਂ ਨੇ ਦੱਸਿਆ ਕਿ ਮੇਰੀ ਸਾਰੇ ਹੀ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਹੋ ਗਈ ਹੈ ਕਿ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਮੰਡੀ ਦਾ ਦੌਰਾ ਕਰ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਹਿਲਾਂ ਬਹੁਤ-ਬਹੁਤ ਮੁਬਾਰਕਬਾਦ ਆ। ਸਾਡੇ ਮੰਡੀਆਂ ਦੇ ਵਿੱਚ ਜਿਹੜੀ ਫਸਲ ਦੀ ਆਮਦ ਆ, ਸ਼ੁਰੂ ਹੋ ਗਈ ਆ। ਅੱਜ ਅਨਾਜ ਮੰਡੀ ਬੱਸੀ ਪਠਾਣਾ ਵਿਖੇ ਸਾਰੀ ਸੰਗਤ ਦੇ ਸਹਿਯੋਗ ਨਾਲ ਸਾਡੇ ਚੇਅਰਮੈਨ ਮਾਰਕੀਟ ਕਮੇਟੀ ਸੋਮਲ ਜੀ, ਸਾਰੇ ਸਾਡੇ ਆਫੀਸਰ ਸਾਹਿਬਾਨ, ਸਾਡੇ ਜਿੰਨੇ ਵੀ ਮੁਲਾਜ਼ਮ ਸਾਹਿਬਾਨ ਨੇ, ਇੰਸਪੈਕਟਰ ਸਾਹਿਬਾਨ, ਸਾਡੇ ਚੇਅਰਮੈਨ, ਪੰਚ ਸਰਪੰਚ ਪਿੰਡਾਂ ਤੋਂ ਆਏ ਹੋਏ ਹੋਰ ਸਾਰੇ ਸਾਥੀ ਸਾਡੇ ਇੱਥੇ ਮੌਜੂਦ ਨੇ ਤੇ ਬੜੀ ਖੁਸ਼ੀ ਦਾ ਸਾਡੇ ਲਈ ਇਹ ਦਿਨ ਹੁੰਦਾ। ਤੇ ਮੈਂ ਹੁਣੇ ਆਫੀਸਰ ਸਾਹਿਬਾਨਾਂ ਨਾਲ ਗੱਲ ਕਰਦਾ ਸੀਗਾ ਕਿ ਆਪਾਂ ਨੂੰ ਦਿੱਕਤ ਪਰੇਸ਼ਾਨੀ ਨਾ ਕਿਸੇ ਨੂੰ ਵੀ ਆਵੇ, ਕਿਉਂਕਿ ਇਹ ਬਹੁਤ ਇੱਕ ਵੱਡਾ ਦਿਨ ਹੁੰਦਾ ਜਦੋਂ ਆ ਕੇ ਆਪਾਂ ਇੱਥੇ ਫਸਲ ਲੈ ਕੇ ਆਉਣੀ ਕਿਸੇ ਨੇ ਵੀ, ਤੇ ਉਹਦੇ ਲਈ ਆਪਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ। ਮੈਂ ਸਰਕਾਰ ਵੱਲੋਂ ਇਸ ਗੱਲ ਦਾ ਭਰੋਸਾ ਦਵਾਉਣਾ, ਮਾਨ ਸਾਹਿਬ ਵੱਲੋਂ ਭਰੋਸਾ ਦਵਾਉਂਦੇ ਹਾਂ ਕਿ ਜਿਵੇਂ ਪਹਿਲਾਂ ਮੰਡੀਆਂ ਦੇ ਵਿੱਚ ਬਿਲਕੁਲ ਜਦੋਂ ਤੋਂ ਆਪਣੀ ਸਰਕਾਰ ਬਣੀ ਹੈ ਸਮੂਥ ਕੰਮ ਚੱਲਦਾ, ਤੇ ਹੁਣ ਵੀ ਉਦਾਂ ਹੀ ਸਮੂਥ ਕੰਮ ਚੱਲੂਗਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਆ ਉਹ ਨਹੀਂ ਹੋਊਗੀ। ਤੇ ਚਾਹੇ ਉਹ ਫੜ ਦੀ ਹੈਗੀ ਆ, ਚਾਹੇ ਉਹ ਬਾਰਦਾਨਾ, ਚਾਹੇ ਉਹ ਕੋਈ ਹੋਰ ਕੰਮ ਆ, ਸਾਰੇ ਕੰਮ ਜਿਹੜੇ ਆ ਬਿਲਕੁਲ ਸਮੂਥ ਜਿਹੜੇ ਆ ਉਹ ਚੱਲਣਗੇ। ਕਿਉਂਕਿ ਇਹ ਸਰਕਾਰ ਹਮੇਸ਼ਾ ਇਹ ਕਹਿ ਕੇ ਆਪਾਂ ਗੱਲ ਕਰਦੇ ਆ ਕਿ ਸਰਕਾਰ ਤੁਹਾਡੀ ਆਪਣੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਹਮੇਸ਼ਾ ਇਹ ਹੁਕਮ ਹੋਇਆ ਕਿ ਆਪਾਂ ਨੇ ਆਮ ਲੋਕਾਂ ਦੀ ਗੱਲ ਸੁਣਨੀ ਆ। ਸਾਡੇ ਲਈ ਕੋਈ ਵਿਅਕਤੀ ਵਿਸ਼ੇਸ਼ ਜਿਹੜਾ ਉਹ ਨਹੀਂ, ਸਾਡੇ ਸਾਰੇ ਵਿਅਕਤੀ ਵਿਸ਼ੇਸ਼ ਨੇ। ਅਸੀਂ ਸਾਰਿਆਂ ਦੇ ਨਾਲ, ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ ਤੇ ਸਾਰਿਆਂ ਦਾ ਕੰਮ ਜਿਹੜਾ ਉਹ ਇੱਕ ਬਰਾਬਰ ਹੋਊਗਾ। ਪਹਿਲਾਂ ਕਰਨਾ, ਬਾਅਦ ਚੋਂ ਕਰਨਾ, ਉਹ ਚੀਜ਼ਾਂ ਜਿਹੜੀਆਂ ਨੇ ਉਹ ਨਹੀਂ ਹੋਣਗੀਆਂ। ਤੇ ਮੇਰੀ ਆੜ੍ਹਤੀ ਸਾਹਿਬਾਨਾਂ ਨੂੰ ਵੀ ਬੇਨਤੀ ਹੈ ਕਿ ਪੂਰਨ ਤੌਰ ਤੇ ਸਹਿਯੋਗ ਕੀਤਾ ਜਾਵੇ ਸਰਕਾਰ ਦਾ, ਕਿਸਾਨਾਂ ਦਾ, ਕਿਉਂਕਿ ਸਾਰੇ ਆਪਾਂ ਇੱਕ ਦੂਜੇ ਨਾਲ ਕੜੀ ਨਾਲ ਕੜੀ ਜੁੜੀ ਹੋਈ ਹੈ। ਸੋ ਇਸ ਕੜੀ ਨੂੰ ਜਿਹੜਾ ਮਾਰਕੀਟ ਕਮੇਟੀ ਦੇ ਸਾਡੇ ਸੈਕਟਰੀ ਵੀ ਖੜੇ ਨੇ, ਹੋਰ ਵੀ ਸਾਡੇ ਸਾਥੀ ਨੇ, ਆਫੀਸਰ ਵੀ ਨੇ, ਇਹ ਕੜੀ ਇੱਕ ਦੂਜੇ ਦੇ ਨਾਲ ਜੁੜੀ ਹੋਈ ਆ। ਸੋ ਆਪਾਂ ਨੂੰ ਸਾਰਿਆਂ ਨੂੰ ਉਸ ਕੜੀ ਜਿਹੜੀ ਨੇ ਪਰੋ ਕੇ ਰੱਖਿਆ, ਉਹ ਹੁੰਦੀ ਹੈ ਸਰਕਾਰ। ਸਰਕਾਰ ਤੇ ਉਸ ਤੋਂ ਵੱਧ ਕੇ ਸਾਡਾ ਹੁੰਦਾ ਆਪਸੀ ਵਿਸ਼ਵਾਸ ਤੇ ਭਾਈਚਾਰਾ, ਉਹ ਬਣਾ ਕੇ ਰੱਖੀਏ। ਛੋਟੀਆਂ ਛੋਟੀਆਂ ਕਈ ਵਾਰੀ ਦਿੱਕਤਾਂ ਆ ਜਾਂਦੀਆਂ ਨੇ, ਤੇ ਉਹਨਾਂ ਨੂੰ ਵੀ ਆਪਾਂ ਰਿਮੂਵ ਕਰਾਂਗੇ, ਆਪਾਂ ਸਹੀ ਪਾਸੇ ਨੂੰ ਚੱਲਾਂਗੇ।
ਪਹਿਲੀ ਵਾਰੀ ਹੋਇਆ ਸਰਕਾਰ ਬਣਨ ਤੇ, ਤੁਸੀਂ ਦੇਖਿਆ ਹੋਊਗਾ, ਆਮ ਆਦਮੀ ਪਾਰਟੀ ਜੋ ਸਰਕਾਰ ਆਈ, ਅਸੀਂ ਘੰਟਿਆਂ 'ਚ ਹੀ ਪੈਸੇ ਪਾਉਂਦੇ ਹਾਂ ਵੀ ਅਸੀਂ ਘੰਟਿਆਂ 'ਚ, ਕਦੇ ਨਹੀਂ ਹੋਇਆ। ਨਹੀਂ ਤਾਂ ਪਹਿਲਾਂ ਕੀ ਹੁੰਦਾ ਸੀ, ਖਰੀਦ ਲਈ ਧਰਨਾ, ਫਿਰ ਬਾਰਦਾਨੇ ਲਈ ਧਰਨਾ, ਫਿਰ ਕੋਈ ਨਾ ਕੋਈ ਪੁਰਾਣੀਆਂ ਸਰਕਾਰਾਂ 'ਚ ਕਹਿੰਦਾ ਸੀ ਮੇਰੀ ਫਲਾਣੀ ਸਰਕਾਰ ਚੱਲਦੀ, ਉਹ ਧਰਨੇ ਵਾਲਿਆਂ ਨੂੰ ਜਾ ਕੇ ਮੈਂ ਕਹਿ ਤਾ ਫਿਰ ਡੀਸੀ ਨੂੰ, ਹੁਣ ਆਜੂ ਬਾਰਦਾਨਾ, ਕੋਈ ਗੱਲ ਨਹੀਂ। ਉਹ ਫਿਰ ਉਹਦੇ ਨਾਰੇ ਜਿਹੇ ਮਾਰ ਕੇ ਅਗਲਾ ਆਪ ਹੀ ਬੰਦ ਕਰਵਾ ਦੇਣਾ, ਆਪ ਹੀ ਚੁਕਵਾ ਦੇਣਾ। ਤੇ ਉਹ ਕੰਮ ਸਾਡੀ ਸਰਕਾਰ 'ਚ ਕਦੇ ਵੀ ਨਹੀਂ ਹੋਇਆਗਾ। ਅਸੀਂ ਨਾ ਤੁਹਾਨੂੰ ਉਹਦੇ ਲਈ ਧਰਨਾ ਲਾਉਣ ਤੇ ਪੇਮੈਂਟਾਂ ਲਈ ਫਿਰ ਧਰਨਾ ਲੱਗਦੇ ਸੀਗੇ। ਫਿਰ ਉਹ ਇੱਕ ਬੰਦਾ ਮੂਹਰੇ ਜਿਹੜਾ ਏਰੀਏ ਦਾ ਲੀਡਰ ਹੁੰਦਾ ਸੀ, ਫਿਰ ਉਹ ਕਹਿੰਦਾ ਮੈਂ ਕਹਿ ਤਾ, ਮੈਂ ਹੋ ਗਈ ਗੱਲ ਮੇਰੀ, ਉਹ ਫਲਾਣੀ ਜੀ, ਮਤਲਬ ਉਹ ਗੱਲਾਂ ਆਪਾਂ ਸਾਰੀਆਂ ਖਤਮ ਕਰਤੀਆਂ। ਕਿਸੇ ਨੂੰ ਮੇਰੇ ਦਫ਼ਤਰ ਇਸ ਗੱਲ ਲਈ ਆਉਣ ਦੀ ਲੋੜ ਨਹੀਂ ਪਈ ਹੈਗੀ ਕਦੇ ਕਿ ਸਾਡੇ ਕੋਲ ਸਾਨੂੰ ਆਹ ਚੀਜ਼ ਨਹੀਂ ਮਿਲੀ, ਸਾਨੂੰ ਉਹ ਚੀਜ਼, ਸਾਰਿਆਂ ਨੂੰ ਪ੍ਰੋਪਰ ਮਿਲਦੀ ਹੈ। ਹਾਂ, ਜੇ ਕੋਈ ਆਉਂਦਾ ਤਾਂ ਖੁਸ਼ੀ ਲਈ ਆਉਂਦਾ ਤੇ ਧੰਨਵਾਦ ਕਰਨਾ, ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਸਾਡੇ ਲਈ ਇੱਕ ਤਿਉਹਾਰ ਦੀ ਤਰ੍ਹਾਂ ਹੁੰਦਾ ਹੈ ਜਿਹੜਾ ਫਸਲ ਲੈ ਕੇ ਆਉਣਾ। ਸੋ ਸਾਰੇ ਜਣੇ ਖੁਸ਼ ਰਹੋ, ਤੰਦਰੁਸਤ ਰਹੋ, ਆਪਣੇ ਪਰਿਵਾਰਾਂ 'ਚ ਖੁਸ਼ ਰਹੋ, ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖੋ। ਸਭ ਦੀਆਂ ਫਸਲਾਂ ਜਿਹੜੀਆਂ ਨੇ ਉਹ ਵੀ ਵਧੀਆ ਹੋਣ ਤੇ ਜਿਣਸ ਵਧੀਆ ਹੋਵੇ ਤੇ ਵਧੀਆ ਪੈਸੇ ਲੈ ਕੇ ਜਾਵੋ ਤੇ ਸਾਡੇ ਵੱਲੋਂ ਜਿਹੜੀ ਸੇਵਾ ਹੋਊਗੀ ਉਹ ਅਸੀਂ ਪੂਰੀ ਤਰ੍ਹਾਂ ਨਿਭਾਵਾਂਗੇ। ਚੇਅਰਮੈਨ ਸਾਹਿਬ ਸਾਡੇ ਹਮੇਸ਼ਾ ਇੱਥੇ ਰਹਿਣਗੇ ਤੁਹਾਡੇ ਕੋਲ, ਆਉਂਦੇ ਜਾਂਦੇ ਰਹਿਣਗੇ। ਮੈਡਮ ਹੈਗੇ ਨੇ, ਬਾਕੀ ਸਾਰੇ ਸੈਕਟਰੀ ਸਾਹਿਬ, ਬਾਕੀ ਜਿੰਨੇ ਵੀ ਸਾਰੇ ਸਾਡੇ ਇੱਥੇ ਸਾਥੀ ਨੇ, ਸਾਰੇ ਤੁਹਾਡੇ ਨਾਲ ਰਹਿਣਗੇ। ਮੈਂ ਤਾਂ ਇੱਥੇ ਤੁਹਾਡੇ ਕੋਲ ਹੀ ਹਾਂ, ਜਦੋਂ ਮੈਨੂੰ ਹੁਕਮ ਲਾਉਂਗੇ ਆ ਜਾਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।